ਜਿਹੜਾ ਇਨਸਾਨ ਦੂਜਿਆਂ ਦੇ ਸਹਾਰੇ ਜੀਂਦਾ ਹੈ, ਦੂਜਿਆਂ ਦੇ ਆਸਰੇ ਜੀਂਦਾ ਹੈ, ਮਾਂ ਪਿਓ ਦੇ ਆਸਰੇ ਹੋਵੇ, ਪਤੀ ਪਤਨੀ ਦੇ ਆਸਰੇ ਹੋਵੇ ਜਾਂ ਬੱਚਿਆਂ ਦੇ ਆਸਰੇ ਹੋਵੇ, ਉਹ ਇਨਸਾਨ ਜਿਹੜਾ ਹੈ ਉਹ ਜ਼ਿੰਦਗੀ ਦੇ ਵਿੱਚ ਦੁੱਖਾਂ ਦੇ ਕਾਰਨ ਰੋ ਰੋ ਕੇ ਇਸੇ ਤਰ੍ਹਾਂ ਮਰ ਜਾਂਦਾ ਹੈ। ਪਰ ਜਿਹੜਾ ਇਨਸਾਨ ਉਸ ਪਰਮਾਤਮਾ ਦਾ ਆਸਰਾ ਰੱਖਦਾ ਹੈ ਨਾ, ਉਹ ਇਨਸਾਨ ਜਿਹੜਾ ਹੈ ਉਹ ਹਮੇਸ਼ਾ ਸੁਖੀ ਰਹਿੰਦਾ ਹੈ, ਉਸ ਦਾ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ। ਤੇ ਪਰਮਾਤਮਾ ਦਾ ਮਿਲਾਪ ਉਸ ਇਨਸਾਨ ਨਾਲ ਹੁੰਦਾ ਹੈ ਜਿਹੜਾ ਦੁੱਖਾਂ ਵਿੱਚ ਹੀ ਨਹੀਂ, ਸੁੱਖਾਂ ਦੇ ਵਿੱਚ ਵੀ ਉਸ ਪਰਮਾਤਮਾ ਨੂੰ ਯਾਦ ਰੱਖਦਾ ਹੋਵੇ। ਸੁੱਖ ਦੁੱਖ ਦੋਨੋਂ ਸਮਿਆਂ ਦੇ ਵਿੱਚ ਉਸ ਪਰਮਾਤਮਾ ਨੂੰ ਯਾਦ ਰੱਖਦਾ ਹੋਵੇ, ਉਸ ਇਨਸਾਨ ਨੂੰ ਪਰਮਾਤਮਾ ਮਿਲ ਜਾਂਦਾ ਹੈ।
ਆਪਾਂ ਤਾਂ ਉਸ ਪਰਮਾਤਮਾ ਦੇ ਅੱਗੇ ਨਿੱਕੇ ਜਿਹੇ ਕੀੜੇ ਹਾਂ। ਉਹ ਪਰਮਾਤਮਾ ਬੇਅੰਤ ਹੈ, ਦਿਆਲੂ ਹੈ, ਬਖਸ਼ਣਹਾਰ ਹੈ, ਅਪਹੁੰਚ ਹੈ ਅਤੇ ਉਸ ਤੱਕ ਪਹੁੰਚਣ ਵਾਸਤੇ ਉਹ ਪਰਮਾਤਮਾ ਆਪ ਹੀ ਕਿਰਪਾ ਕਰੇ ਤੇ ਉਸ ਤੱਕ ਪਹੁੰਚਿਆ ਜਾ ਸਕਦਾ ਹੈ। ਪਰ ਉਹ ਪਰਮਾਤਮਾ ਕਿਸੇ ਲਾਲਚ ਦੇ ਵਿੱਚ ਵੀ ਨਹੀਂ ਆਉਂਦਾ। ਸੋ ਇੱਦਾਂ ਨਹੀਂ ਕਿ ਉਹ ਦੇਖਦਾ ਹੈ ਕਿ ਇਹਨੇ ਮੈਨੂੰ ਕੁਛ ਜ਼ਿਆਦਾ ਦਿੱਤਾ ਹੈ ਤੇ ਮੈਂ ਇਸ ਨਾਲ ਮਿਲਾਪ ਕਰ ਲਵਾਂ, ਜਾਂ ਇਹਨੇ ਘੱਟ ਦਿੱਤਾ ਹੈ ਤੇ ਇਹਦੇ ਨਾਲ ਨਹੀਂ ਮਿਲਣਾ। ਨਹੀਂ ਜੀ, ਉਹ ਪਰਮਾਤਮਾ ਤਾਂ ਸਿਰਫ ਭਾਵਨਾ ਦੇਖਦਾ ਹੈ। ਜੇ ਸੱਚੀ ਭਾਵਨਾ ਨਾਲ ਗੁਰੂ ਦੇ ਸ਼ਬਦ ਦੇ ਨਾਲ ਜੁੜੇ ਹੋਏ ਹਾਂ, ਗੁਰੂ ਦੇ ਸ਼ਬਦ ਨੂੰ ਸਮਝ ਰਹੇ ਹਾਂ, ਫਿਰ ਗੁਰੂ ਦੇ ਸ਼ਬਦ ਦੀ ਕਿਰਪਾ ਦੇ ਨਾਲ ਉਸ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ ਹੈ। ਜਦੋਂ ਉਸ ਪਰਮਾਤਮਾ ਨਾਲ ਮਿਲਾਪ ਹੋ ਗਿਆ ਤੇ ਫਿਰ ਉਸ ਪਰਮਾਤਮਾ ਦੇ ਆਸਰੇ ਤੋਂ ਇਲਾਵਾ ਕਿਸੇ ਹੋਰ ਦੇ ਦਰ ਤੇ ਕਦੀ ਵੀ ਦਰ ਦਰ ਠੋਕਰਾਂ ਨਹੀਂ ਖਾਵਾਂਗੇ।